ਸਾਰੇ ਛੱਜਾਂ ਵਾਲਾ ਦੇ ਇੱਕ ਆਏ। ਅਸੀਂ ਕਹਿੰਦੀਆਂ ਹੁੰਦੀਆਂ ਨੇ ਸਾਨੂੰ ਗਲੀ ਦੇ ਵਿੱਚ।
ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਨਸ਼ਾ ਵੇਚਦੇ ਨੇ।
ਹਾਂ, ਨਸ਼ਾ ਵੇਚਦੇ ਨੇ ਤੇ ਸੌ ਸੌ ਗੱਲਾਂ ਕਰਦੀਆਂ ਨੇ, ਧੱਕੇ ਮਾਰ ਮਾਰ ਤੇ ਲੋਕਾਂ ਨੂੰ ਭਜਾਉਂਦੀਆਂ ਨੇ। ਮੇਰਾ ਪੁੱਤਰ ਮਰਿਆ ਪਿਆ ਸੀ ਨਾ, ਤੇ ਮੈਂ ਉਦੋਂ ਮੈਨੂੰ ਸਾਰਿਆਂ ਨੇ ਆਖਿਆ, ਰਿਸ਼ਤੇਦਾਰਾਂ ਵੀ ਆਖਿਆ, ਸਾਰਿਆਂ ਨੇ, ਮੈਂ ਤਾਂ ਹੋਸ਼ ਕੋਈ ਨਹੀਂ ਸੀ ਆਪਦੀ। ਮੇਰੇ ਪੁੱਤਰ ਦਾ ਰਾਤੋਂ ਰਾਤ ਜਿਹੜੇ ਟਾਈਮ ਮੇਰੇ ਪੁੱਤਰ ਮੇਰੇ ਕੋਲ ਆ ਕੇ ਸੌਂਦਾ ਸੀ, ਉਹਦਾ ਸੰਸਕਾਰ ਕਰ ਦਿੱਤਾ ਨੇ ਤੇ ਇਹਨਾਂ ਦੀ ਬਚਤ ਹੋ ਗਈ, ਇਹਨਾਂ ਦੀ ਬਚਤ ਹੋ ਗਈ।
ਤੁਹਾਨੂੰ ਪਤਾ ਸੀ ਕਿਹਦੇ ਕੋਲੋਂ ਲਿਆ ਤੁਹਾਡੇ ਮੁੰਡੇ ਨੇ ਨਸ਼ਾ?
ਚਿੱਟੇ ਵੇਚਣਾ ਗਲੀਆਂ ਦੇ ਵਿੱਚ ਹੀ ਖੜੇ ਰਹਿੰਦੇ ਸੀ, ਗਲੀਆਂ ਦੇ ਵਿੱਚ ਹੀ ਖੜੇ ਰਹਿੰਦੇ ਸੀ ਲੈ ਕੇ।
ਨਹੀਂ, ਉਦੋਂ ਇੱਥੇ ਪੱਤਰਕਾਰਾਂ ਨੂੰ ਵੀ ਤੁਸੀਂ ਬੁਲਾਇਆ ਸੀ, ਪਰ ਬਾਅਦ ਚ ਜਦੋਂ ਉੱਥੇ ਪਹੁੰਚ ਕੇ ਤੁਸੀਂ ਕਿਹਾ ਵੀ ਨਹੀਂ, ਅਸੀਂ ਕੋਈ ਕਾਰਵਾਈ ਨਹੀਂ।
ਨਾ, ਸਾਡੇ ਨਾਲ ਤਾਂ ਗੱਲ ਹੀ ਨਹੀਂ ਹੋਈ।
ਮਾਤਾ ਜੀ, ਤੁਹਾਨੂੰ ਇਹ ਪਤਾ ਮੁੰਡੇ ਤੇ ਤੁਹਾਡੇ ਨੇ ਕਿਹਦੇ ਤੋਂ ਨਸ਼ਾ ਲਿਆ ਸੀ?
ਨਸ਼ਾ ਗਲੀਆਂ ਦੇ ਵਿੱਚ ਮੈਂ ਹੁਣ ਤੁਹਾਨੂੰ ਕੀ ਦੱਸਾਂ?
ਨਹੀਂ, ਨਾ ਜਾਣਦੇ ਹੋ?
ਹਾਂ, ਨਾ ਤਾਂ ਸਾਰਿਆਂ ਦੀ ਜਾਣਨੇ ਆ, ਸਾਰੇ ਪਿੰਡ ਦੀ ਜਾਣਨੇ ਆ, ਨਾ ਜਿਹੜੇ ਵੇਚਦੇ ਨੇ।
ਕਿੰਨੇ ਕੁ ਘਰ ਨੇ? ਕਿੰਨੇ ਕੁ ਘਰ ਨੇ ਪਿੰਡ 'ਚ?
ਘਰ ਵਾਧੂ ਹੈਗੇ ਨੇ, ਘਰ ਤਾਂ ਵਾਧੂ ਹੈਗੇ ਨੇ।
ਹਾਂ।
ਹੁਣ ਤੁਸੀਂ ਮੇਰੇ ਕੋਲ ਕੀ ਪੁੱਛਦੇ ਜੇ?
ਦੇਖੋ ਜੀ, ਇਹ ਦੁਸ਼ਮਣੀ ਪਾਉਣ ਦੀ ਖੇਡ ਆ।
ਦਬਾਅ ਪਾਉਂਦੇ ਨੇ ਸਾਡੇ ਤੇ।
ਜੇ ਨਾਂ ਲੈਨੇ ਆ ਤਾਂ ਦੁਸ਼ਮਣੀ ਹੈ,
ਹੁਣ ਵੀ ਇੱਥੇ
ਨਹੀਂ, ਹੁਣ ਤੁਸੀਂ
ਦੁਸ਼ਮਣੀ ਹੈ।
ਹੁਣ ਮੇਰਾ ਇੱਕ ਮੁੰਡਾ ਏ, ਉਦੋਂ ਮੇਰੇ ਨਾਲ ਲੜ ਪਈ ਇੱਕ ਗਲੀ ਵਿੱਚ, ਬੁੜੀ ਲੜ ਪਈ
ਤੇ ਸਾਡੀ ਵੀ, ਸਾਡਾ ਇੱਕ ਇੱਕ ਬੱਚਾ ਮਰ ਗਿਆ, ਸਾਡੀ ਖੁਦ ਮੌਤ ਹੈ,
ਇੱਕ
ਮੈਂ।
ਸਾਡੀ ਖੁਦ ਮੌਤ ਹੈ।
ਹਾਂਜੀ।
ਹਾਂ
ਜੇ ਅਸੀਂ ਨਾਂ ਲੈਨੇ ਨਾ ਅੱਜ ਫਲਾਣਾ ਬੰਦਾ ਵੇਚਦਾ ਹੈ, ਉਹ ਸਾਡੀ ਵੀ ਮੌਤ।
ਹਾਂ
ਸਾਡਾ ਬੱਚਾ ਮੇਰਾ ਤਾਂ ਚਲੇ ਗਿਆ, ਮਗਰ ਮੇਰੀ ਵੀ ਮੌਤ ਹੈ, ਮੇਰੇ ਪਰਿਵਾਰ ਦੀ ਵੀ ਮੌਤ ਹੈ।
ਹਾਂ।
ਹਾਂ,
ਕਿਉਂ ਨਾਂ ਲਈਏ ਅਸੀਂ?
ਨਹੀਂ ਆਈ ਤੁਸੀਂ।
ਅਸੀਂ ਆਨੇ ਆ ਕਿ ਉਹਨਾਂ ਦੇ ਠੱਲ ਪਈ ਜਾਵੇ।
ਉਹ ਦਬਾਅ ਪਾਉਂਦੇ ਨੇ ਸਾਡੇ ਤੇ। ਚੱਲ ਮੇਰਾ ਤਾਂ ਮਰ ਗਿਆ।
ਨਹੀਂ, ਨਾਲੇ ਤੁਸੀਂ ਕਹਿੰਦੇ ਹੋ ਵੀ ਅੱਜ ਅਸੀਂ ਉਹਨਾਂ ਨੂੰ ਉੱਥੇ ਇੱਥੇ ਬੁਲਾਇਆ ਗਿਆ ਜਿਹੜੇ ਨਸ਼ਾ ਵੇਚਦੇ ਨੇ।
ਇੱਥੇ ਬੁਲਾਇਆ ਗਿਆ, ਚਲੋ ਆਏ ਨੇ, ਉਹ ਵੀ ਸਾਡੇ ਭਰਾ ਨੇ, ਆਏ ਨੇ।
ਹਾਂ ਹਾਂ ਹਾਂ।
ਅਸੀਂ ਇਹਨੇ ਵੀ ਕਮਾਈ ਕਰ ਲਈ ਏ, ਆਪਦੇ ਘਰ ਬੂਹਾ ਬਣਾ ਲਿਆ ਏ।
ਨਹੀਂ, ਇਹਨੂੰ ਕਮਾਈ ਨਹੀਂ ਕਹਿ ਸਕਦੇ।
ਤੇ ਅੱਜ ਨਹੀਂ ਕਮਾਈ ਹੈ, ਉਹਨਾਂ ਵਾਸਤੇ ਕਮਾਈ ਸੀ,
ਉਹਨਾਂ ਵਾਸਤੇ ਕਮਾਈ
ਆਪਾਂ ਨਹੀਂ ਇਹਨੂੰ ਕਮਾਈ
ਉਹਨਾਂ
ਹੈ, ਸਾਡੇ ਵਾਸਤੇ
ਕਹਿ ਸਕਦੇ।
ਵਾਸਤੇ ਕਮਾਈ ਸੀ, ਉਹਨਾਂ ਵਾਸਤੇ ਵੀਰ ਜੀ ਕਮਾਈ ਸੀ।
ਕਾਹਦੀ ਕਮਾਈ?
ਹਾਂ।
ਅੱਜ ਕਮਾਈ ਕਰ ਲਈ ਏ, ਚਾਰ ਪੈਸੇ ਨੇ ਕੋਲ, ਉਹਨਾਂ ਪੈਸੇ ਨਾਲ ਹੋਰ ਧੰਦਾ ਕਰ ਲੈਣ, ਨਾ ਇਹ ਕੰਮ ਬੰਦ ਕਰ ਦੇਣ, ਗਾਂ ਅਗਲੇ ਬੱਚੇ ਬਚਾ ਲੈਣ
ਇੱਕ ਵਾਰੀ ਸਾਡੀ ਗਲੀ ਵਿੱਚ ਨਾ ਇੱਕ ਜਣੀ ਮੇਰੇ ਨਾਲ ਲੜ ਪਈ, ਪਤਾ
ਕਿਉਂਕਿ ਬਾਪੂ
ਕੱਲ ਨੂੰ
ਮੈਨੂੰ ਕੀ ਕਹਿੰਦੀ ਏ?
ਤੁਹਾਨੂੰ ਪਤਾ ਜਿਹੜੀ 2 ਨੰਬਰ ਦੀ ਕਮਾਈ ਹੁੰਦੀ ਉਹਨੂੰ ਕਮਾਈ ਨਹੀਂ, ਉਹ 2 ਨੰਬਰ ਦਾ 2 ਨੰਬਰ 'ਚ
ਮੈਨੂੰ ਕਹਿੰਦੀ, ਮੈਂ ਇੰਨੀ ਗੱਲ ਕਹੀ ਏ
ਜੀ।
ਜਾਂਦਾ।
ਵੀ ਮੈਂ ਤੁਹਾਡੇ ਕੋਲ ਤਾਂ ਪੈਸਾ, ਮੇਰੇ ਕੋਲ ਨਹੀਂ, ਗਰੀਬਣੀ ਕੋਲ ਲੜਿਆ ਜਾਂਦਾ।
2 ਨੰਬਰ ਦੀ ਕਮਾਈ ਨੂੰ ਕਮਾਈ ਨਹੀਂ ਗਿਣਿਆ ਜਾਂਦਾ ਕਹਿੰਦੇ, ਪਰ ਬਾਕੀ ਜਿਹੜੀ ਨਾ ਕਮਾਈ 2 ਨੰਬਰ ਦੀ ਇਹ ਲੈ ਕੇ ਬਹਿ ਜਾਂਦੀ ਏ।
ਅੱਗੋਂ ਪਤਾ ਕੀ ਕਹਿੰਦੀ? 2 ਕਿਲੋ ਰੱਖ ਕੇ ਨਾ ਤੇਰੇ ਘਰੇ ਤੇਰੇ ਪੁੱਤਰ ਛੋਟੇ ਨੂੰ ਫੜਾਵਾਂਗੀ, ਉਹ ਡੀਲਰ ਏ।
ਅਸੀਂ ਉੱਥੇ ਕਵਾਂਗੇ ਵੀ ਡੀਲਰ ਏ।
ਮੇਰੇ ਪੁੱਤਰ ਨੂੰ ਡੀਲਰ ਸੱਦਦੀਆਂ ਸੀ,
ਹੂੰ
ਮੇਰਾ ਮੁੰਡਾ ਤੇ ਉਹ ਦਿਨ ਨਾਕੇ ਲੱਗੇ ਸੀ ਪੁਲ ਦੇ ਥੱਲੇ।
ਨਾ ਨੇੜੇ ਨਾ ਤੇੜੇ। ਮੇਰਾ ਪੁੱਤਰ ਨਿੱਕਾ, ਚੱਲ ਵੱਡਾ ਤਾਂ ਨਸ਼ੇ ਕਰਦਾ ਸੀ, ਉਹ ਤਾਂ ਖਤਮ ਹੋ ਗਿਆ। ਕੀ ਪਤਾ ਕੱਲ ਨੂੰ ਮੇਰੇ ਘਰੇ ਰੱਖ ਤੇ ਡੀਲਰ ਬਣਾ ਦੇਵਣ ਮੇਰੇ ਪੁੱਤਰ ਨੂੰ ਹੀ।
ਜੇ ਬੋਲਨੇ ਵਿੱਚ ਗਲੀ ਦੇ ਤੇ ਆਂਦੀਆਂ ਨੇ, ਤੁਹਾਡੇ ਘਰੇ ਰੱਖ ਕੇ ਕਿਦਾਂ ਤੇਰੇ ਮੁੰਡੇ ਘਰੇ ਹੋਏ, ਤੁਹਾਨੂੰ ਅਸੀਂ ਅੰਦਰ ਕਰਾਵਾਂਗੇ, ਤੁਹਾਨੂੰ ਸਬੂਤ ਕਰਾਵਾਂਗੇ।
ਹਾਂ ਹਾਂ, ਮੂੰਹ ਤੇ ਕਹਿੰਦੀਆਂ ਨੇ, ਮੂੰਹ ਤੇ।
ਸਾਨੂੰ ਖਤਰਾ ਹੈ। ਰਾਤ ਅਸੀਂ ਬਹਿ ਕੇ ਕੱਟੀ ਦਾ। ਮੇਰਾ ਇੱਕ ਮੁੰਡਾ ਥਾਣੇ ਹੈਗਾ, ਉੱਥੇ ਜੇਲ੍ਹ ਚ ਕਿੰਨੂ ਕਿਲੋ ਚੁਕਾਇਆ ਨੇ। ਇੱਕ ਮੇਰੇ ਮੁੰਡੇ ਤੇ ਕਤਲ ਦਾ ਕੇਸ ਪਾਇਆ ਗਿਆ ਹੈ, ਉਹ ਵੀ ਨਹੀਂ ਮੇਰੇ ਕੋਲ ਹੈਗਾ। ਮੇਰੀ ਕੁੜੀ ਹੈਗੀ, ਉਹ ਦਿਮਾਗ ਤੋਂ ਡੈਡ ਹੈਗੀ ਹੈ। ਮੈਨੂੰ ਬਹੁਤ ਜ਼ਿਆਦਾ ਖਤਰਾ ਹੈਗਾ। ਮੇਰੇ ਮੁੰਡੇ ਨੂੰ ਆਗੂ ਕੀਤੀ ਰੱਖਣ ਨੂੰ
ਹੂੰ। ਕਿੰਨੀ ਉਮਰ ਹੈ ਤੁਹਾਡੇ ਮੁੰਡੇ ਦੀ?
ਹੈਗੀ ਹੈ।
ਸਾਰੇ ਛੱਜਾਂ ਵਾਲਾ ਦੇ ਇੱਕ ਆਏ।
ਹੂੰ।
ਅਸੀਂ ਕਹਿੰਦੀਆਂ ਹੁੰਦੀਆਂ ਨੇ ਸਾਨੂੰ ਗਲੀ ਦੇ ਵਿੱਚ।
ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਨਸ਼ਾ ਵੇਚਦੇ ਨੇ।
ਹਾਂ, ਨਸ਼ਾ ਵੇਚਦੇ ਨੇ ਤੇ ਸੌ ਸੌ ਗੱਲਾਂ ਕਰਦੀਆਂ ਨੇ, ਧੱਕੇ ਮਾਰ ਮਾਰ ਤੇ ਲੋਕਾਂ ਨੂੰ ਭਜਾਉਂਦੀਆਂ ਨੇ। ਮੇਰਾ ਪੁੱਤਰ ਮਰਿਆ ਪਿਆ ਸੀ ਨਾ, ਤੇ ਮੈਂ ਉਦੋਂ ਮੈਨੂੰ ਸਾਰਿਆਂ ਨੇ ਆਖਿਆ, ਰਿਸ਼ਤੇਦਾਰਾਂ ਵੀ ਆਖਿਆ, ਸਾਰਿਆਂ ਨੇ, ਮੈਂ ਤਾਂ ਹੋਸ਼ ਕੋਈ ਨਹੀਂ ਸੀ ਆਪਦੀ। ਮੇਰੇ ਪੁੱਤਰ ਦਾ ਰਾਤੋਂ ਰਾਤ ਜਿਹੜੇ ਟਾਈਮ ਮੇਰੇ ਪੁੱਤਰ ਮੇਰੇ ਕੋਲ ਆ ਕੇ ਸੌਂਦਾ ਸੀ, ਉਹਦਾ ਸੰਸਕਾਰ ਕਰ ਦਿੱਤਾ ਨੇ ਤੇ ਇਹਨਾਂ ਦੀ ਬਚਤ ਹੋ ਗਈ, ਇਹਨਾਂ ਦੀ ਬਚਤ ਹੋ ਗਈ।
ਤੁਹਾਨੂੰ ਪਤਾ ਸੀ ਕਿਹਦੇ ਕੋਲੋਂ ਲਿਆ ਤੁਹਾਡੇ ਮੁੰਡੇ ਨੇ ਨਸ਼ਾ?
ਚਿੱਟੇ ਵੇਚਣਾ ਗਲੀਆਂ ਦੇ ਵਿੱਚ ਹੀ ਖੜੇ ਰਹਿੰਦੇ ਸੀ, ਗਲੀਆਂ ਦੇ ਵਿੱਚ ਹੀ ਖੜੇ ਰਹਿੰਦੇ ਸੀ ਲੈ ਕੇ।
ਹੂੰ।
ਨਹੀਂ, ਉਦੋਂ ਇੱਥੇ ਪੱਤਰਕਾਰਾਂ ਨੂੰ ਵੀ ਤੁਸੀਂ ਬੁਲਾਇਆ ਸੀ, ਪਰ ਬਾਅਦ ਚ ਜਦੋਂ ਉੱਥੇ ਪਹੁੰਚ ਕੇ ਤੁਸੀਂ ਕਿਹਾ ਵੀ ਨਹੀਂ, ਅਸੀਂ ਕੋਈ ਕਾਰਵਾਈ ਨਹੀਂ।
ਨਾ, ਸਾਡੇ ਨਾਲ ਤਾਂ ਗੱਲ ਹੀ ਨਹੀਂ ਹੋਈ।
ਮਾਤਾ ਜੀ, ਤੁਹਾਨੂੰ ਇਹ ਪਤਾ ਮੁੰਡੇ ਤੇ ਤੁਹਾਡੇ ਨੇ ਕਿਹਦੇ ਤੋਂ ਨਸ਼ਾ ਲਿਆ ਸੀ?
ਨਸ਼ਾ ਗਲੀਆਂ ਦੇ ਵਿੱਚ ਮੈਂ ਹੁਣ ਤੁਹਾਨੂੰ ਕੀ ਦੱਸਾਂ?
ਨਹੀਂ, ਨਾ ਜਾਣਦੇ ਹੋ?
ਹਾਂ, ਨਾ ਤਾਂ ਸਾਰਿਆਂ ਦੀ ਜਾਣਨੇ ਆ, ਸਾਰੇ ਪਿੰਡ ਦੀ ਜਾਣਨੇ ਨਾ ਜਿਹੜੇ ਵੇਚਦੇ ਨੇ।
ਹੂੰ। ਕਿੰਨੇ ਕੁ ਘਰ ਨੇ? ਕਿੰਨੇ ਕੁ ਘਰ ਨੇ ਪਿੰਡ 'ਚ?
ਘਰ ਵਾਧੂ ਹੈਗੇ ਨੇ, ਘਰ ਤਾਂ ਵਾਧੂ ਹੈਗੇ ਨੇ।
ਹਾਂ।
ਹੁਣ ਤੁਸੀਂ ਮੇਰੇ ਕੋਲ ਕੀ ਪੁੱਛਦੇ ਜੇ?
ਦੇਖੋ ਜੀ, ਇਹ ਦੁਸ਼ਮਣੀ ਪਾਉਣ ਦੀ ਖੇਡ ਆ।
ਦਬਾਅ ਪਾਉਂਦੇ ਨੇ ਸਾਡੇ ਤੇ।
ਜੇ ਨਾਂ ਲੈਨੇ ਆ ਤਾਂ ਦੁਸ਼ਮਣੀ ਹੈ,
ਹੁਣ ਵੀ ਇੱਥੇ
ਨਹੀਂ, ਹੁਣ ਤੁਸੀਂ
ਦੁਸ਼ਮਣੀ ਹੈ।
ਹੁਣ ਮੇਰਾ ਇੱਕ ਮੁੰਡਾ ਏ, ਉਦੋਂ ਮੇਰੇ ਨਾਲ ਲੜ ਪਈ ਇੱਕ ਗਲੀ ਵਿੱਚ, ਬੁੜੀ ਲੜ ਪਈ।
ਇਹ ਸਾਡੀ ਵੀ, ਸਾਡਾ ਇੱਕ ਇੱਕ ਬੱਚਾ ਮਰ ਗਿਆ, ਸਾਡੀ ਖੁਦ ਮੌਤ ਹੈ,
ਇੱਕ
ਮੈਂ
ਸਾਡੀ ਖੁਦ ਮੌਤ ਹੈ।
ਹਾਂਜੀ।
ਹਾਂ
ਜੇ ਅਸੀਂ ਨਾਂ ਲੈਨੇ ਨਾ ਅੱਜ ਫਲਾਣਾ ਬੰਦਾ ਵੇਚਦਾ ਹੈ, ਖੁਦ ਸਾਡੀ ਵੀ ਮੌਤ।
ਹਾਂ
ਸਾਡਾ ਬੱਚਾ ਮੇਰਾ ਤਾਂ ਚਲੇ ਗਿਆ, ਮਗਰ ਮੇਰੀ ਵੀ ਮੌਤ ਹੈ, ਮੇਰੇ ਪਰਿਵਾਰ ਦੀ ਵੀ ਮੌਤ ਹੈ।
ਹਾਂ।
ਹਾਂ,
ਕਿਉਂ ਨਾਂ ਲਈਏ ਅਸੀਂ?
ਨਹੀਂ ਆਈ ਤੁਸੀਂ।
ਅਸੀਂ ਆਨੇ ਆ ਕਿ ਉਹਨਾਂ ਦੇ ਠੱਲ ਪਾਈ ਜਾਵੇ।
ਉਹ ਦਬਾਅ ਪਾਉਂਦੇ ਨੇ ਸਾਡੇ ਤੇ। ਚੱਲ ਮੇਰਾ ਤਾਂ ਮਰ ਗਿਆ।
ਨਹੀਂ, ਨਾਲੇ ਤੁਸੀਂ ਕਹਿੰਦੇ ਹੋ ਵੀ ਅੱਜ ਅਸੀਂ ਉਹਨਾਂ ਨੂੰ ਉੱਥੇ ਇੱਥੇ ਬੁਲਾਇਆ ਗਿਆ ਜਿਹੜੇ ਨਸ਼ਾ ਵੇਚਦੇ ਨੇ।
ਇੱਥੇ ਬੁਲਾਇਆ ਗਿਆ, ਚਲੋ ਆਏ ਨੇ, ਉਹ ਵੀ ਸਾਡੇ ਭਰਾ ਨੇ, ਆਏ ਨੇ।
ਹਾਂ ਹਾਂ ਹਾਂ।
ਅਸੀਂ ਇਹਨੇ ਵੀ ਕਮਾਈ ਕਰ ਲਈ ਏ, ਆਪਦੇ ਘਰ ਬੂਹਾ ਬਣਾ ਲਿਆ ਏ।
ਨਹੀਂ, ਇਹਨੂੰ ਕਮਾਈ ਨਹੀਂ ਕਹਿ ਸਕਦੇ।
ਤੇ ਅੱਜ ਨਹੀਂ ਕਮਾਈ ਹੈ, ਉਹਨਾਂ ਵਾਸਤੇ ਕਮਾਈ ਸੀ,
ਉਹਨਾਂ ਵਾਸਤੇ ਕਮਾਈ
ਆਪਾਂ ਨਹੀਂ ਇਹਨੂੰ ਕਮਾਈ
ਉਹਨਾਂ
ਹੈ, ਸਾਡੇ ਵਾਸਤੇ
ਕਹਿ ਸਕਦੇ।
ਵਾਸਤੇ ਕਮਾਈ ਸੀ, ਉਹਨਾਂ ਵਾਸਤੇ ਵੀਰ ਜੀ ਕਮਾਈ ਸੀ।
ਕਾਹਦੀ ਕਮਾਈ?
ਹਾਂ।
ਅੱਜ ਕਮਾਈ ਕਰ ਲਈ ਏ, ਚਾਰ ਪੈਸੇ ਨੇ ਕੋਲ, ਉਹਨਾਂ ਪੈਸੇ ਨਾਲ ਹੋਰ ਧੰਦਾ ਕਰ ਲੈਣ, ਨਾ ਇਹ ਕੰਮ ਬੰਦ ਕਰ ਦੇਣ, ਗਾਂਹ ਅਗਲੇ ਬੱਚੇ ਬਚਾ ਲੈਣ
ਇੱਕ ਵਾਰੀ ਸਾਡੀ ਗਲੀ ਵਿੱਚ ਨਾ ਇੱਕ ਜਣੀ ਮੇਰੇ ਨਾਲ ਲੜ ਪਈ, ਪਤਾ
ਕਿਉਂਕਿ ਬਾਪੂ
ਕੱਲ ਨੂੰ।
ਮੈਨੂੰ ਕੀ ਕਹਿੰਦੀ ਏ?
ਤੁਹਾਨੂੰ ਪਤਾ ਜਿਹੜੀ 2 ਨੰਬਰ ਦੀ ਕਮਾਈ ਹੁੰਦੀ ਉਹਨੂੰ ਕਮਾਈ ਨਹੀਂ, ਉਹ 2 ਨੰਬਰ ਦਾ 2 ਨੰਬਰ 'ਚ ਜਾਂਦਾ।
ਮੈਨੂੰ ਕਹਿੰਦੀ, ਮੈਂ ਇੰਨੀ ਗੱਲ ਕਹੀ ਏ ਵੀ ਮੈਂ ਤੁਹਾਡੇ ਕੋਲ ਤਾਂ ਪੈਸਾ, ਮੇਰੇ ਕੋਲ ਨਹੀਂ, ਗਰੀਬਣੀ ਕੋਲ ਲੜਿਆ ਜਾਂਦਾ।
ਜੀ, 2 ਨੰਬਰ ਦੀ ਕਮਾਈ ਨੂੰ ਕਮਾਈ ਨਹੀਂ ਗਿਣਿਆ ਜਾਂਦਾ ਕਹਿੰਦੇ, ਪਰ ਬਾਕੀ ਜਿਹੜੀ ਨਾ ਕਮਾਈ 2 ਨੰਬਰ ਦੀ ਇਹ ਲੈ ਕੇ ਬਹਿ ਜਾਂਦੀ ਏ।
ਅੱਗੋਂ ਪਤਾ ਕੀ ਕਹਿੰਦੀ? 2 ਕਿਲੋ ਰੱਖ ਕੇ ਨਾ ਤੇਰੇ ਘਰੇ ਤੇਰੇ ਪੁੱਤਰ ਛੋਟੇ ਨੂੰ ਫੜਾਵਾਂਗੀ, ਉਹ ਡੀਲਰ ਏ।
ਅਸੀਂ ਉੱਥੇ ਕਹਾਂਗੇ ਵੀ ਡੀਲਰ ਹੈ
ਮੇਰੇ ਪੁੱਤਰ ਨੂੰ ਡੀਲਰ ਸੱਦਦੀਆਂ ਸੀ,
ਹੂੰ
ਮੇਰੇ ਮੁੰਡਾ ਤੇ ਉਹ ਦਿਨ ਨਾਕੇ ਲੱਗੇ ਨੇ ਪੁਲ ਦੇ ਥੱਲੇ।
ਨਾ ਨੇੜੇ ਨਾ ਤੇੜੇ। ਮੇਰਾ ਪੁੱਤਰ ਨਿੱਕਾ, ਚੱਲ ਵੱਡਾ ਤਾਂ ਨਸ਼ੇ ਕਰਦਾ ਸੀ, ਉਹ ਤਾਂ ਖਤਮ ਹੋ ਗਿਆ। ਕੀ ਪਤਾ ਕੱਲ ਨੂੰ ਮੇਰੇ ਘਰੇ ਰੱਖ ਤੇ ਡੀਲਰ ਬਣਾ ਦੇਵਣ ਮੇਰੇ ਪੁੱਤਰ ਨੂੰ ਹੀ।
ਜੇ ਬੋਲਨੇ ਵਿੱਚ ਗਲੀ ਦੇ ਤੇ ਆਂਦੀਆਂ ਨੇ ਤੁਹਾਡੇ ਘਰੇ ਰੱਖ ਕੇ ਕਿਦਾਂ ਤੇਰੇ ਮੁੰਡੇ ਘਰੇ ਹੋਏ, ਤੁਹਾਨੂੰ ਅਸੀਂ ਅੰਦਰ ਕਰਾਵਾਂਗੇ, ਤੁਹਾਨੂੰ ਸਬੂਤ ਕਰਾਵਾਂਗੇ।
ਹਾਂ ਹਾਂ, ਮੂੰਹ ਤੇ ਕਹਿੰਦੀਆਂ ਨੇ, ਮੂੰਹ ਤੇ।
ਸਾਨੂੰ ਖਤਰਾ ਹੈ। ਰਾਤ ਅਸੀਂ ਬਹਿ ਕੇ ਕੱਟੀ ਦਾ। ਮੇਰਾ ਇੱਕ ਮੁੰਡਾ ਥਾਣੇ ਹੈਗਾ, ਉੱਥੇ ਜੇਲ੍ਹ ਚ ਕਿੰਨੂੰ ਕਿਲੋ ਚੁਕਾਇਆ ਨੇ। ਇੱਕ ਮੇਰਾ ਮੁੰਡੇ ਤੇ ਕਤਲ ਦਾ ਕੇਸ ਪਾਇਆ ਗਿਆ ਹੈ, ਉਹ ਵੀ ਨਹੀਂ ਮੇਰੇ ਕੋਲ ਹੈਗਾ। ਮੇਰੀ ਕੁੜੀ ਹੈਗੀ, ਉਹ ਦਿਮਾਗ ਤੋਂ ਡੈਡ ਹੈਗੀ ਹੈ। ਮੈਨੂੰ ਬਹੁਤ ਜ਼ਿਆਦਾ ਖਤਰਾ ਹੈਗਾ। ਮੇਰੇ ਮੁੰਡੇ ਨੂੰ ਆਗੂ ਕੀਤੀ ਰੱਖਣ ਨੂੰ
ਹੂੰ। ਕਿੰਨੀ ਉਮਰ ਹੈ ਤੁਹਾਡੇ ਮੁੰਡੇ ਦੀ?
ਹੈਗੀ ਹੈ।